ਤੇ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਕਿ ਕੱਲ ਜਿਸ ਤਰ੍ਹਾਂ ਮੁੱਖ ਮੰਤਰੀ ਜ਼ੋਰ ਲਾ ਰਿਹਾ ਸੀ, ਯਾਰ ਇਹੋ ਜਿਹਾ ਮੁੱਖ ਮੰਤਰੀ ਜਿਹੜਾ ਇੱਕ ਦਿਨ ਹੜ੍ਹਾਂ ਦੇ ਵਿੱਚ ਪੈਰ ਨਾ ਜ਼ਮੀਨ ਤੇ ਰੱਖਿਆ ਹੋਏ।
ਉਹ ਗਏ ਤੇ ਸੀਗੇ ਜੀ, ਰੋਟੀ ਖਾ ਕੇ ਤੇ ਆਏ ਸੀ, ਹੜ੍ਹਾਂ 'ਚ ਹੀ ਤਾਂ ਗਏ ਸੀ।
ਨਹੀਂ ਤੇ ਰੋਟੀ ਤੋਂ ਬਾਅਦ ਕਹਿੰਦੇ ਜੀ ਉਹ ਭੁੱਖਾ ਰਿਹਾ। ਕੇਜਰੀਵਾਲ ਕਹਿੰਦਾ ਕਿ ਇਹ ਭੁੱਖੇ ਰਹਿਣ ਕਰਕੇ ਜਿਹੜੀ ਇਹਨੂੰ ਪ੍ਰੋਬਲਮ ਆ ਗਈ। ਉੱਥੋਂ ਨੇ ਜਿਹੜੀ ਨਾਲ ਹੀ ਤੁਸੀਂ ਵੇਖ ਲਿਆ ਕਿ ਜਿਹੜੀ ਰੋਟੀ ਰੱਖੀ ਤੇ ਉਹ ਫੜਾ ਦੂਸਰੇ ਨੂੰ ਦਿੱਤੀ।
ਰੰਧਾਵਾ ਸਾਹਿਬ, ਕੋਈ ਵੀ ਬਿਮਾਰ ਹੋ ਸਕਦਾ, ਤੁਸੀਂ ਉਹਨਾਂ ਦੀ ਬਿਮਾਰੀ ਤੇ ਤਾਂ ਨਾ ਨਾ ਤੰਜ ਕੱਸਿਆ ਕਰੋ, ਜਿਵੇਂ ਕੱਲ ਬਾਜਵਾ ਸਾਹਿਬ ਵੀ ਕੱਸ ਰਹੇ।
ਇੱਕ ਮਿੰਟ ਮੇਰੀ ਗੱਲ ਸੁਣੋ। ਜਿਹੜਾ ਉਹਨਾਂ ਨੇ ਲੋਕਾਂ ਤੇ ਤੰਜ ਕੱਲ੍ਹ ਮੈਂ ਇਹ ਕਿਹਾ ਕਿ ਜੋ ਅਸੈਂਬਲੀ 'ਚ ਬੋਲੇ ਨੇ ਉਹ ਇੱਕ ਚੀਫ ਮਿਨਿਸਟਰ ਦਾ ਲੈਵਲ ਨਹੀਂ। ਗੋਭੀ ਵਾਲੀ
ਰੰਧਾਵਾ ਸਾਹਿਬ, ਜੇ ਇਕੱਲਾ ਤੁਹਾਡੇ ਹਲਕੇ ਦਾ ਹੀ ਅੰਦਾਜ਼ਾ ਲਾਈਏ ਤੇ ਕਿੰਨਾ ਕੁ ਨੁਕਸਾਨ ਮੰਨਦੇ ਹੋ ਤੁਸੀਂ ਆਪਣੇ ਹਲਕੇ ਦੇ ਵਿੱਚ?
ਵੇਖੋ, ਜੇ ਮੈਂ ਇੱਥੇ ਆਪਾਂ ਇਕੱਲੇ ਹਲਕੇ ਹਲਕੇ ਦਾ ਕਰੀਏ, 250-300 ਕਰੋੜ ਦਾ ਇੱਥੇ ਨੁਕਸਾਨ ਹੋ ਗਿਆ।
ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਵੱਖ-ਵੱਖ, ਸੋ ਸੇਵਾ ਦੇ ਇਸ ਕੁੰਭ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ, ਸੇਵਾਦਾਰ, ਵੱਖ-ਵੱਖ ਜਥੇਬੰਦੀਆਂ, ਸੰਪਰਦਾਵਾਂ ਇੱਥੇ ਹਾਜ਼ਰ ਨੇ। ਨਾਲ ਦੀ ਨਾਲ ਸਾਡੇ ਵੱਡੇ ਜਿਹੜੇ ਰਾਜਨੀਤਿਕ ਆਗੂ ਨੇ, ਉਹ ਇੱਥੇ ਭਲਵਾਨੀ ਗੇੜੇ ਨਹੀਂ ਮਾਰ ਰਹੇ, ਉੱਥੇ ਅਸੀਂ ਉਹਨਾਂ ਨੂੰ ਹੱਥੀਂ ਸੇਵਾ ਕਰਦੇ ਇੱਥੇ ਦੇਖ ਰਹੇ ਹਾਂ ਔਰ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਦੇਖ ਰਹੇ ਹਾਂ। ਰੰਧਾਵਾ ਸਾਹਿਬ ਸਾਡੇ ਨਾਲ ਇਸ ਵੇਲੇ ਨੇ, ਪਾਰਲੀਮੈਂਟ ਦੇ ਮੈਂਬਰ ਨੇ, ਸਾਡੇ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਬਕਾ ਕੈਬਨਿਟ ਵਜ਼ੀਰ, ਸਾਬਕਾ ਉਪ ਮੁੱਖ ਮੰਤਰੀ। ਰੰਧਾਵਾ ਸਾਹਿਬ, ਤੁਸੀਂ ਇਹ ਸਾਰਾ ਜਿਹੜਾ ਸੇਵਾ ਦਾ ਨਜ਼ਾਰਾ ਵੇਖ ਕੇ ਕੀ ਮਹਿਸੂਸ ਕਰਦੇ ਹੋ?
ਦੇਖੋ ਕਿ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਦਾ, ਠੇਠਰਕੇ ਵਾਲੇ ਤੇ ਖਾਸਾਂ ਵਾਲੀਏ, ਉਹਨਾਂ ਦੇ ਉਦਮ ਦੇ ਨਾਲ ਇੱਥੋਂ ਕੰਮ ਸ਼ੁਰੂ ਹੋਇਆ। ਔਰ ਮੈਂ ਸਭ ਤੋਂ ਪਹਿਲਾਂ ਰਾਧਾ ਸੁਆਮੀ ਵਾਲੇ ਡੇਰੇ ਵਾਲੇ ਬਾਬਾ ਜੀ ਦਾ ਧੰਨਵਾਦ ਕਰਦਾ ਕਿ ਜਿਸ ਵੇਲੇ ਉਹਨਾਂ ਨੇ ਡੇਰਾ ਬਾਬਾ ਨਾਨਕ ਤੇ ਕਲਾਨੌਰ ਆਏ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇੱਥੇ ਬਹੁਤ ਜ਼ਮੀਨਾਂ ਖਰਾਬ ਹੋ ਗਈਆਂ, ਤੇ ਉਹਨਾਂ ਨੇ ਸੰਗਤ ਨੂੰ ਫਿਰ ਬੁਲਾਇਆ ਕਿ ਪਹਿਲਾਂ ਉੱਥੋਂ ਵਾਲਾ ਪੱਖੋ ਕੇ ਟਾਹਲੀ ਸਾਹਿਬ ਵਾਲਾ ਪਾਰਟ ਜਿਹੜਾ ਉਹਨੂੰ ਪੂਰਿਆ ਉਹਨਾਂ ਨੇ, ਹੁਣ ਇੱਧਰ ਆ ਕੇ ਇੱਥੇ ਬਹੁਤ ਜ਼ਿਆਦਾ ਨੁਕਸਾਨ ਵੀ ਆ। ਇੱਥੇ ਇਹਨਾਂ ਨੇ ਹੁਣੇ ਮੰਗ ਕੀਤੀ ਸੀ ਕਿ ਸਾਨੂੰ ਉਹ ਬਲੇਡ ਜਿਹਦੇ ਅੱਗੇ ਲੱਗਾ ਹੁੰਦਾ ਕਿ ਇੱਥੋਂ ਰੇਤਾ ਜਿਹੜੀ ਆ ਹੁਣ ਮਿੱਟੀ ਉੱਥੋਂ ਥੱਲੇ ਨਹੀਂ ਜਾ ਰਹੀ, ਉਹ ਮੈਂ ਉਹਨਾਂ ਨੂੰ ਕਿਹਾ।
ਕੁਝ JCB ਦੀ ਵੀ ਮੰਗ ਕੀਤੀ।
JCB ਇੱਕ ਹੋਰ ਸ਼ਾਮ ਤੱਕ ਪਹੁੰਚੇਗੀ ਤੇ ਇੱਕ ਉਹ ਬਲੇਡ ਵਾਲਾ ਜਿਹੜਾ ਹੁੰਦਾ ਜਿਹੜਾ ਸੜਕਾਂ ਤੇ ਗ੍ਰੇਡਰ ਜਿਹੜਾ ਉਹ ਵੀ ਇੱਕ ਅੱਜ ਪਹੁੰਚ ਜੂਗਾ, ਇੱਕ 2 ਦਿਨ ਦੇ ਬਾਅਦ ਪਹੁੰਚੇਗਾ।
ਗ੍ਰੇਡਰ।
ਉਹਦੇ ਨਾਲ ਕਾਫੀ ਜਿਹੜੀ ਸਾਹਮਣੇ ਲੱਗ ਗਿਆ, ਇਹਨੂੰ ਕਾਫੀ ਅੱਗੇ ਤੱਕ ਉਹ ਖਿੱਚ ਕੇ ਲੈ ਜਾਊ। ਔਰ ਇਹ ਪਿੰਡ ਦੇ ਵਿੱਚ ਇਹ ਜਿਹੜੀ ਜਿੱਥੇ ਆਪਾਂ ਖੜੇ ਹਾਂ, 125, 150 ਕਿੱਲਾ ਜ਼ਮੀਨ, ਇਹ ਜਿਹੜੀ ਜ਼ਮੀਨ ਖਰਾਬ ਹੋਈ ਹੈ ਇਹ ਗੋਭੀ ਵਾਲੀ ਹੈ ਟੋਟਲ ਗੋਭੀ ਵਾਲੀ ਜ਼ਮੀਨ।
ਰੰਧਾਵਾ ਸਾਹਿਬ, ਜੇ ਇਕੱਲਾ ਤੁਹਾਡੇ ਹਲਕੇ ਦਾ ਹੀ ਅੰਦਾਜ਼ਾ ਲਾਈਏ ਤੇ ਕਿੰਨਾ ਕੁ ਨੁਕਸਾਨ ਮੰਨਦੇ ਹੋ ਤੁਸੀਂ ਆਪਣੇ ਹਲਕੇ ਦੇ ਵਿੱਚ?
ਵੇਖੋ, ਜੇ ਮੈਂ ਇੱਥੇ ਆਪਾਂ ਇਕੱਲੇ ਹਲਕੇ ਹਲਕੇ ਦਾ ਕਰੀਏ, 250-300 ਕਰੋੜ ਦਾ ਇੱਥੇ ਨੁਕਸਾਨ ਹੋ ਗਿਆ। ਔਰ ਜਿਹੜੀ
ਕੇਂਦਰ ਸਰਕਾਰ ਨੇ ਤਾਂ ਸਿਰਫ 1500 ਕਰੋੜ ਦਿੱਤਾ ਪੂਰੇ ਪੰਜਾਬ ਵਾਸਤੇ, ਤੇ ਤੁਹਾਡਾ 250 ਕਰੋੜ ਤੁਹਾਡਾ ਹੀ, ਫਿਰ ਕਿੱਦਾਂ ਕੰਮ ਜਿਹੜਾ ਇਹ ਆਏਗਾ?
ਨਹੀਂ ਨਹੀਂ, ਮੈਂ ਇਹਦੇ 'ਚ ਇਹ ਕਹਿਣਾ ਕਿ ਮੈਂ ਪੰਜਾਬ ਦੇ ਲੋਕਾਂ ਦਾ, ਨਾਗਰਾ ਸਾਹਿਬ ਉੱਥੋਂ ਆਏ ਨੇ, ਫਤਿਹਗੜ੍ਹ ਸਾਹਿਬ ਤੋਂ, ਸਾਡੇ ਐਕਸ MLA ਨੇ, ਤਿੰਨ ਵਾਰੀ MLA ਰਹੇ ਨੇ। ਜੇ ਏਡੀ ਦੂਰੋਂ ਆ ਕੇ ਇੱਥੇ ਇਹ ਆਪਣਾ ਵੀ ਯੋਗਦਾਨ ਪਾ ਰਹੇ ਨੇ ਤੇ ਪੂਰੇ ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ ਜਿੱਥੇ ਜਿੱਥੇ ਸਿੱਖ ਜਾਂ ਦੂਸਰੇ ਬੈਠੇ ਨੇ। ਮੇਰੇ ਕੋਲ ਸਵੇਰੇ ਅਜਮੇਰ ਤੋਂ ਬੈਠੇ ਸੀ, ਇਹਨਾਂ ਦੇ ਸੰਜੀਵ ਦੇ ਸਾਹਮਣੇ ਬੈਠੇ ਸੀ, ਉਹਨਾਂ ਇੱਕ ਪਿੰਡ ਹੀ ਲੈ ਲਿਆ, ਕਹਿੰਦੇ ਸਾਨੂੰ ਆਹ ਪਿੰਡ ਦੇ ਦਿਓ, ਇਹ ਪਿੰਡ 'ਚ ਸਾਰਾ ਜੋ ਖਰਚਾ ਹੋਏਗਾ ਅਸੀਂ ਕਰਾਂਗੇ। ਤੇ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਕਿ ਕੱਲ ਜਿਸ ਤਰ੍ਹਾਂ ਮੁੱਖ ਮੰਤਰੀ ਜ਼ੋਰ ਲਾ ਰਿਹਾ ਸੀ, ਯਾਰ ਇਹੋ ਜਿਹਾ ਮੁੱਖ ਮੰਤਰੀ ਜਿਹੜਾ ਇੱਕ ਦਿਨ ਹੜ੍ਹਾਂ ਦੇ ਵਿੱਚ ਪੈਰ ਨਾ ਜ਼ਮੀਨ ਤੇ ਰੱਖਿਆ ਹੋਏ।
ਉਹ ਗਏ ਤੇ ਸੀਗੇ ਜੀ, ਰੋਟੀ ਖਾ ਕੇ ਤੇ ਆਏ ਸੀ, ਹੜ੍ਹਾਂ 'ਚ ਹੀ ਤਾਂ ਗਏ ਸੀ ਉਹ।
ਨਹੀਂ ਤਾਂ ਰੋਟੀ ਤੋਂ ਬਾਅਦ ਕਹਿੰਦੇ ਜੀ ਉਹ ਭੁੱਖਾ ਰਿਹਾ, ਕੇਜਰੀਵਾਲ ਕਹਿੰਦਾ ਕਿ ਇਹ ਭੁੱਖੇ ਰਹਿਣ ਕਰਕੇ ਜਿਹੜੀ ਇਹਨੂੰ ਪ੍ਰੋਬਲਮ ਆ ਗਈ। ਉੱਥੇ ਉਹਨੇ ਜਿਹੜੀ ਨਾਲ ਹੀ ਤੁਸੀਂ ਵੇਖ ਲਿਆ ਕਿ ਜਿਹੜੀ ਰੋਟੀ ਰੱਖੀ ਤੇ ਉਹ ਫੜਾ ਦੂਸਰੇ ਨੂੰ ਦਿੱਤੀ।
ਰੰਧਾਵਾ ਸਾਹਿਬ, ਕੋਈ ਵੀ ਬਿਮਾਰ ਹੋ ਸਕਦਾ, ਤੁਸੀਂ ਉਹਨਾਂ ਦੀ ਬਿਮਾਰੀ ਤੇ ਤਾਂ ਨਾ ਨਾ ਤੰਜ ਕੱਸਿਆ ਕਰੋ, ਜਿਵੇਂ ਕੱਲ ਬਾਜਵਾ ਸਾਹਿਬ ਵੀ ਕੱਸ ਰਹੇ।
ਇੱਕ ਮਿੰਟ ਮੇਰੀ ਗੱਲ ਸੁਣੋ, ਜਿਹੜਾ ਉਹਨਾਂ ਨੇ ਲੋਕਾਂ ਤੇ ਤੰਜ ਕੱਲ੍ਹ ਮੈਂ ਇਹ ਕਿਹਾ ਕਿ ਜੋ ਅਸੈਂਬਲੀ 'ਚ ਬੋਲੇ ਨੇ ਉਹ ਇੱਕ ਚੀਫ ਮਿਨਿਸਟਰ ਦਾ ਲੈਵਲ ਨਹੀਂ। ਉੱਥੇ ਚੀਫ ਮਿਨਿਸਟਰ ਨੂੰ ਗੱਲ ਕਰਨੀ ਚਾਹੀਦੀ ਕਿ ਸਾਡੀ ਪੰਜਾਬ ਦੀ ਗੱਲ, ਇੱਕ ਦੂਜੇ ਦੇ ਤੁਹਮਤਾਂ ਲਾਉਣੀਆਂ ਇਹ ਮੁੱਖ ਮੰਤਰੀ ਲਈ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ। ਇਹ ਕਹਿਣਾ ਕਿ ਸਾਡੇ ਕੋਲ ਜਿਹੜੀ ਕੋਈ ਉੱਥੇ ਕਿਉਂ ਦੇਖਾਂਗੇ, ਸਾਡੇ ਕੋਲ ਪਈਆਂ ਨੇ ਗ੍ਰਾਂਟਾਂ, ਹੁਣ ਤੋਂ ਲੋਕਾਂ ਨੂੰ ਤੰਗ ਕਰ ਰਹੇ ਨੇ ਕਿ ਸਾਡੇ ਕੋਲ ਪੈਸੇ ਦਿਓ, ਚੜ੍ਹਦੀ ਕਲਾ ਜਿਹੜਾ ਕਿ ਕਿਹੜਾ ਫੰਡ ਆ, ਜਾਂ ਜਿਹੜੀਆਂ ਸੰਪਰਦਾਵਾਂ ਉਹਨਾਂ ਨੂੰ ਕਹਿ ਰਹੇ ਨੇ, ਜਿੰਨੀਆਂ ਪੰਚਾਇਤਾਂ ਉਹਦੇ 'ਚ ਪੈਸੇ ਲੈ ਕੇ ਚਲਾ ਗਿਆ। ਇਹ ਢਾਈ, ਇਹ ਜੇ ਕੋਈ 200-150 ਕਰੋੜ ਇਕੱਠਾ ਹੋ ਜੂ, ਪੰਜਾਬ ਦਾ ਘੱਟੋ ਘੱਟ ਜੇ ਨੁਕਸਾਨ ਹੈ ਤੇ 20,000 ਕਰੋੜ ਦਾ ਨੁਕਸਾਨ ਆ। ਜੇ ਆਪਾਂ ਘੱਟੋ ਘੱਟ ਲਾ ਲਈਏ, ਆਪਾਂ ਵੱਧ ਜਿਹੜਾ ਉਹਨੂੰ ਮੈਂ ਅਜੇ ਨਹੀਂ ਕਹਿੰਦਾ, ਘੱਟ ਤੋਂ ਘੱਟ ਯਾਰ ਸਿੱਧੀ ਗੱਲ ਆ, 44,000 ਕਰੋੜ ਦੀ ਸਾਡੀ CC limit ਆ, 10% ਤੇ ਝੋਨਾ ਖਰਾਬ ਹੋ ਗਿਆ, ਉਹ ਰਹਿਣ ਦੋ 20% ਨੂੰ,
10,000 ਕਰੋੜ ਗਿਆ।
ਤੇ ਫਿਰ ਉਹ 4,000 ਕਰੋੜ ਹੀ ਦੇ ਦੇ ਮੋਦੀ। ਇਹਨੂੰ ਮੰਗਾਂ ਮੰਨਣੀਆਂ ਚਾਹੀਦੀਆਂ, ਲੜਾਈ ਲੜਨੀ ਦਿੱਲੀ ਨਾਲ। ਇਹ ਜਿਹੜੀ ਉਹ ਕੁੱਕੜ ਖੇਹ ਉਡਾਉਣ ਦੇ ਨਾ ਮੁੱਖ ਮੰਤਰੀ ਕੱਲ ਅਸੈਂਬਲੀ ਦੇ ਵਿੱਚ ਜਿਹੜਾ ਯਾਰ ਇਹ ਮਹਿਸੂਸ ਕੀਤਾ ਕਿ ਜੇ ਇਹੋ ਜਿਹਾ ਬੰਦੇ ਇਹੋ ਜਿਹੇ ਅਸੈਂਬਲੀਆਂ 'ਚ ਆਉਂਦੇ ਆ ਤੇ ਮੱਥਾ ਹੀ ਟੇਕ ਦੇਣਾ ਚਾਹੀਦਾ ਕਿ ਭਾਈ ਇਹ ਜਿਹੜੇ ਇੱਦਾਂ ਦੀ ਪੋਲਿਟਿਕਸ ਇਹਨੂੰ ਛੱਡ ਹੀ ਦੇਣਾ ਚਾਹੀਦਾ।
ਕਾਂਗਰਸ ਮੰਗ ਕਰਦੀ ਹੈ ਕਿ ਚੜ੍ਹਦੀ ਕਲਾ ਵਾਲਾ ਜਿਹੜਾ ਉਹਨਾਂ ਦਾ ਇੱਕ ਹੈਗੀ NGO, ਉਹਨੂੰ RTI ਹੇਠ ਲੈ ਆਉਣਾ ਚਾਹੀਦਾ,
ਉਹ ਨਹੀਂ ਲੈ ਕੇ ਆਏ ਨਾ BJP ਲੈ ਕੇ ਆਈ ਆ,
ਤੇ ਜੇ ਉਹ ਲੈ ਆਉਣ ਤੇ ਫਿਰ ਦਾਨ ਦੇ ਦੇਣਾ ਚਾਹੀਦਾ।
ਨਹੀਂ ਤੇ ਦਾਨ ਤੇ ਉਹ ਡੰਡੇ ਨਾਲ ਲੈ ਰਹੇ ਨੇ, ਦਾਨ ਤੇ ਉਹ ਡੰਡੇ ਨਾਲ ਲੈ ਰਹੇ ਨੇ। ਜਿੰਨੀ ਆਰਗੇਨਾਈਜੇਸ਼ਨ ਉਹ ਤੇ ਲੋਕਾਂ ਨੂੰ ਡਰ ਕਹਿੰਦੇ ਕਿ ਤੁਹਾਨੂੰ ਅੰਦਰ ਦਵਾਂਗੇ ਜੇ ਨਾ ਭੇਜੇ।
ਇਹ ਤੁਹਾਡੇ ਵਾਰੀ ਵੀ ਮੁੱਖ ਮੰਤਰੀ ਰਾਹਤ ਕੋਸ਼ ਫੰਡ ਹੁੰਦਾ ਸੀਗਾ। ਦਿੱਲੀ ਦੇ ਵਿੱਚ ਕੇਂਦਰ ਸਰਕਾਰ ਨੇ ਜਿਹੜਾ ਇੱਕ ਪ੍ਰਧਾਨ ਮੰਤਰੀ
ਪ੍ਰਾਈਮ ਕੇਅਰ ਫੰਡ ਹੁੰਦਾ।
ਹਾਂਜੀ, ਪਰ ਉਹਨਾਂ ਨੇ ਇੱਕ, ਭਾਜਪਾ ਨੇ ਇੱਕ ਵੱਖਰਾ ਬਣਾਇਆ ਨਾ।
ਇੱਕ ਮਿੰਟ ਸੁਣੋ, ਉਹ ਜੋ ਇਹਨਾਂ ਨੇ ਬਣਾਇਆ, ਉਹਨਾਂ ਨੇ ਭਾਜਪਾ ਵੱਲ ਵੇਖ ਕੇ ਹੀ ਨਾ ਬਣਾਇਆ। ਇੱਥੇ ਕਿਸੇ ਦੀ ਵੀ ਅਕਾਊਂਟੇਬਿਲਿਟੀ ਨਹੀਂ ਗੀ ਕਿ ਕਿੰਨੇ ਆਏ ਤੇ ਕਿੰਨੇ ਗਏ ਤੇ ਕਿੱਥੇ ਦਿੱਤੇ। ਇਹ ਇਹਨਾਂ ਨੇ ਆਪਣੀਆਂ ਪਾਰਟੀਆਂ ਚਲਾਉਣ ਲਈ ਰੱਖੇ ਨੇ ਫੰਡ। ਦੂਸਰੀ ਚੀਜ਼ ਜਿਹੜਾ ਤੁਸੀਂ ਕਿਹਾ ਕਿ ਕਾਂਗਰਸ ਵੇਲੇ ਉਦੋਂ ਇੱਥੇ ਗਵਰਨਰ ਰੂਲ ਸੀਗਾ। ਜਿਸ ਵੇਲੇ 88 'ਚ ਹੜ੍ਹ ਆਇਆ, ਸਭ ਤੋਂ ਪਹਿਲਾਂ ਉਹਨੇ ਰਾਹੁਲ ਗਾਂਧੀ, ਰਾਜੀਵ ਗਾਂਧੀ ਨੇ ਦਿੱਲੀ ਤੋਂ ਬੈਠੇ ਕਹਿ ਦਿੱਤਾ ਸੀ ਆਉਣ ਤੋਂ ਪਹਿਲਾਂ ਹੀ ਤੇ ਮੈਂ 100 ਕਰੋੜ ਜਿਹੜੇ ਉੱਥੋਂ ਦੇ ਦੇਣਾ। ਤੇ ਇੱਥੇ ਜਿਹੜਾ ਹੁਣ 1600 ਕਰੋੜ ਹੈ ਤਾਂ ਦੋਵੇਂ ਹੀ ਆਪਸ ਵਿੱਚ ਲੜੀ ਜਾਂਦੇ ਨੇ। ਉਹ ਪ੍ਰਾਈਮ ਮਿਨਿਸਟਰ ਕਹਿੰਦਾ ਤੈਨੂੰ ਮੈਂ 1200 ਦੇ ਨਾਲ 1600 ਦਿੱਤਾ, ਤੇ 12,000 ਕਰੋੜ ਦਾ ਕਿਉਂ ਨਹੀਂ ਕੱਲ੍ਹ ਅਸੈਂਬਲੀ 'ਚ ਬੋਲਿਆ? ਕਿਉਂ ਕਾਂਗਰਸ ਨੂੰ ਹੀ ਗਾਲਾਂ ਕੱਢੀ ਗਿਆ? ਉੱਥੇ ਕਹਿੰਦਾ ਕਿ ਆਹ ਹੈ ਨਹੀਂ ਜੇ ਪੰਜਾਬ ਨੂੰ ਉਹਨੇ ਕੁਛ ਨਹੀਂ ਦਿੱਤਾ, ਆਹ ਲਓ, ਔਨ ਰਿਕਾਰਡ ਗੱਲ ਕਰਦਾ। ਤੇ ਉਹ ਫਿਰ ਇਹਦਾ ਮਤਲਬ ਇਹਨਾਂ ਪੈਸਾ ਜਿਹੜਾ 12,000 ਕਰੋੜ ਹੈ, ਇਹਨਾਂ ਇੱਧਰ ਉੱਧਰ ਵਰਤ ਲਿਆ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਇਹਨਾਂ ਨੂੰ ਵਾਈਟ ਪੇਪਰ ਲਿਆਉਣਾ ਚਾਹੀਦਾ। ਜੇ ਇੱਕ ਤੁਸੀਂ ਵੀ ਉੱਥੇ ਵੇਖਦੇ, ਇੱਕ ਵਾਰੀ ਵੀ ਬੋਲਿਆ ਮੁੱਖ ਮੰਤਰੀ ਕਿ 12,000 ਕਰੋੜ ਦਾ ਕੀ? ਉਹ ਲੋਕਾਂ ਨੂੰ ਮਜ਼ਾਕ ਕਰਦਾ ਰਿਹਾ ਤੇ ਲੋਕਾਂ ਦੀ ਤੋਹੀਨ ਕਰਦਾ ਰਿਹਾ ਤੇ ਪੰਜਾਬ 'ਚ ਜਿਹੜੇ ਹੜ੍ਹ ਆਏ ਨੇ ਉਹਨਾਂ ਦੀ ਬੇਇੱਜ਼ਤੀ ਕਰ ਰਿਹਾ।
ਉਹਨਾਂ ਨੇ ਤੇ ਜੇ ਪੰਜਾਬ ਦੀ ਖਾਤਰ ਵਿਧਾਨ ਸਭਾ ਦੇ ਵਿੱਚ ਪ੍ਰੋਟੈਸਟ ਵੀ ਕੀਤਾ।
ਦੱਸੋ ਯਾਰ, ਮੇਰਾ ਖਿਆਲ ਆ ਕਿ ਲਾਹਨਤ ਹੈ ਇਹੋ ਜਿਹੀ ਗਵਰਨਮੈਂਟ ਤੇ। ਕਦੀ ਟ੍ਰੈਜਰੀ ਬੈਂਕ ਕਿਹਦੇ ਲਈ ਪ੍ਰੋਟੈਸਟ ਕਰ ਰਹੇ ਸੀ? ਪ੍ਰੋਟੈਸਟ ਕਰਨ ਤੇ ਬਾਪੂ ਆਪਣੇ ਲਈ ਜਾਣ ਦਿੱਲੀ, ਉੱਥੇ ਪ੍ਰੋਟੈਸਟ ਕਰਨ। ਵਿਧਾਨ ਸਭਾ 'ਚ ਕੀ ਉੱਥੇ ਹੀ ਕਿਹਨੂੰ ਗਾਲਾਂ ਕੱਢ ਰਹੇ ਸੀ? ਉਹਨਾਂ ਕਹਿਣਾ ਚਾਹੀਦਾ ਮੁੱਖ ਮੰਤਰੀ ਦੇ ਸਾਹਮਣੇ ਪ੍ਰੋਟੈਸਟ ਕਰਦੇ ਕਿ ਤੂੰ ਕੀਤਾ ਕੀ ਹੈ ਪੰਜਾਬ 'ਚ? ਤੇ ਪ੍ਰੋਟੈਸਟ ਕਿਹਦਾ ਕੀਤਾ? ਤੇ ਦਿੱਲੀ ਨੂੰ ਇਹਨਾਂ ਨੂੰ ਜਾਇਆ ਨਹੀਂ ਜਾਂਦਾ ਕਰਨ ਦਿੱਲੀ ਵੱਲ ਨੂੰ ਰਾਹ ਕਰਨ, ਪ੍ਰਾਈਮ ਮਿਨਿਸਟਰ ਦੇ ਬੂਹੇ ਦੇ ਬਾਹਰ ਪ੍ਰੋਟੈਸਟ ਕਰਨ, ਅਸੈਂਬਲੀ 'ਚ ਪ੍ਰੋਟੈਸਟ ਕਰਨ ਦਾ ਕੀ ਮਤਲਬ ਹੈ?
ਤੁਸੀਂ ਆਪਣੇ ਲੈਵਲ ਤੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਜਾਂ ਮੰਤਰੀ
ਮੈਂ ਤਿੰਨ ਵਾਰੀ ਚਿੱਠੀ ਲਿਖ ਦਿੱਤੀ ਆ ਪ੍ਰਧਾਨ ਮੰਤਰੀ ਨੂੰ।
ਤੁਸੀਂ ਜਾਤੀ ਤੌਰ ਤੇ ਵੀ ਮਿਲੇ ਹੋ ਕਿ ਨਹੀਂ?
ਨਹੀਂ, ਪ੍ਰਧਾਨ ਮੰਤਰੀ ਉਹਨਾਂ ਨੂੰ ਨਹੀਂ ਮਿਲਦਾ, ਮੈਨੂੰ ਕਿੱਥੋਂ ਮਿਲ ਜੂ?
ਨਹੀਂ ਜੀ, ਜਿਹੜੇ ਮੰਤਰੀ ਨੇ, ਕੇਂਦਰੀ ਮੰਤਰੀ ਨੇ,
ਕੇਂਦਰੀ ਮੰਤਰੀ ਕੋਲ, ਇਹ ਪ੍ਰਧਾਨ ਮੰਤਰੀ ਦਾ ਕੰਮ ਹੈ ਕਿ ਇੱਥੇ ਜਿਹੜੀ ਧੁੱਸੀ ਬੰਨ੍ਹ ਬਣ ਜੇ। ਅੱਜ ਜਿੱਦਾਂ ਕੋਈ ਖਰਾਬਾ ਹੋਇਆ, ਜਿਹੜੀ ਆ ਸਾਹਮਣੇ ਧੁੱਸੀ ਆ, ਇਹਦੇ ਤੇ 500-700 ਕਰੋੜ ਲੱਗਦਾ ਟੋਟਲ। ਪ੍ਰਧਾਨ ਮੰਤਰੀ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਸਾਡੀ ਫਸਟ ਡਿਫੈਂਸ ਲਾਈਨ ਆ। ਅੱਜ ਵੀ ਤੁਸੀਂ ਜਾ ਕੇ ਵੇਖੋ, ਜਿੱਥੇ ਮੋਰਚੇ ਨੇ, ਉਹਨਾਂ ਮੋਰਚਿਆਂ ਦੇ ਲਾਗੋਂ ਪਾੜ ਪਿਆ। ਇਹਨੂੰ 8 ਫੁੱਟ ਉੱਚੀ ਕਰਨਾ ਚਾਹੀਦਾ ਧੁੱਸੀ ਨੂੰ, ਦੂਸਰੇ ਪਾਸੇ ਪੱਥਰ ਲੱਗਣਾ ਚਾਹੀਦਾ, ਉੱਤੋਂ ਦੀ ਸੜਕ ਬਣਨੀ ਚਾਹੀਦੀ ਹੈ। ਤੇ ਸਾਨੂੰ ਇਹ ਜਿਹੜੇ ਮੁਆਵਜ਼ਿਆਂ ਦੀ ਸਾਨੂੰ ਕਿਤੇ ਲੋੜ ਹੀ ਨਹੀਂ ਪੈਣੀ। ਮੁਆਵਜ਼ੇ ਇਸ ਲਈ ਆ ਕਿ
ਅਕਾਲੀ ਦਲ, ਸੁਖਬੀਰ ਬਾਦਲ ਕਹਿ ਰਿਹਾ ਕਿ ਸਾਡੀ ਸਰਕਾਰ ਆਵੇਗੀ, ਇਹ ਪੱਕੇ ਬੰਨ ਬਣਾਏ ਜਾਣਗੇ, ਪੈਸੇ ਤੁਹਾਡੇ ਹਿਸਾਬ ਨਾਲ ਪੋਸੀਬਲ ਹੈ ਬੰਨ ਬਣਾਉਣੇ?
ਉਹ ਯਾਰ, ਉਹ ਤੁਸੀਂ ਤੇ ਹੁਣ ਨਾ ਮੇਰੀ ਗੱਲ, ਆਪਾਂ ਇੱਕ ਮਿੰਟ ਸੁਣ ਲਓ, ਆਪਾਂ ਜੁਮਲੇਬਾਜ਼ੀ ਨਾ ਕਰੀਏ।
ਪੰਜਾਬ ਸਰਕਾਰ ਦੇ ਹੱਥ ਵੱਸ ਹੈਗਾ? ਨਹੀਂ, ਮੈਂ ਉਹ ਜੁਮਲੇਬਾਜ਼ੀ ਦੀ ਨਹੀਂ ਗੱਲ ਕਰਦਾ।
ਨਹੀਂ ਨਹੀਂ, ਮੈਂ ਜਿਹੜੇ ਮੇਰਾ ਖਿਆਲ ਹੈ ਕਿ ਮੇਰਾ ਖਿਆਲ
ਮੇਰਾ ਮਤਲਬ ਆ ਕਿ ਇੱਕ ਸਟੇਟ ਗਵਰਨਮੈਂਟ ਬਣਾ ਸਕਦੀ ਬੰਨ ਪੱਕੀ ਕਰ।
ਪਤਾ ਨਹੀਂ ਉਹਨਾਂ ਨੇ ਜਦੋਂ ਕਹਿੰਦਾ ਨੇ ਟਰੱਕਾਂ ਦੇ ਟਰੱਕ ਪੈਸੇ ਆਉਣਗੇ, ਉਦਾਂ ਦੇ ਫੇਰ ਆ ਜਾਣਗੇ। ਇਹ ਮੈਂ ਤਾਂ ਗੱਲ ਕਰ ਰਿਹਾ ਕਿ ਜੁਮਲੇਬਾਜ਼ੀ ਜਿਹੜੀ ਇਹਨੂੰ ਨਾ ਕਰੀਏ, ਸੀਰੀਅਸ ਹੋਵੋ। ਇਹ ਤੁਸੀਂ ਬਣਨੇ ਚਾਹੀਦੇ ਤੇ ਉੱਧਰੋਂ ਸੱਕੀ ਜਿਹੜੀ ਆ ਉਹਨੂੰ ਬਣਨਾ ਚਾਹੀਦਾ। ਉਹ ਇਹ ਫਸਟ ਡਿਫੈਂਸ ਲਾਈਨ, ਸਾਡੀ ਡਿਫੈਂਸ ਲਾਈਨ ਹੀ ਨਹੀਂ ਜੇ ਮਜ਼ਬੂਤ, ਫਸਟ ਵੀ ਤੇ ਸੈਕੰਡ ਵੀ। ਇਹ ਦਿੱਲੀ ਦੀ ਗਵਰਨਮੈਂਟ ਦਾ ਕੰਮ ਆ ਤੇ ਇਹਦੇ ਤੁਸੀਂ ਬਣੇ, ਅਬ ਕਦੀ ਹੜ੍ਹ ਨਹੀਂ ਆਉਣਗੇ।
ਤੁਸੀਂ ਇਸ ਹੜ੍ਹ ਨੂੰ ਕੁਦਰਤੀ ਆਫਤ ਮੰਨਦੇ ਹੋ ਕਿ ਜੇ ਵੀ ਤੁਸੀਂ ਵੀ ਮੈਨ ਮੇਡ ਮੰਨਦੇ?
ਨਹੀਂ, ਤੁਸੀਂ ਇਹ ਮੈਨੂੰ ਦੱਸੋ, ਤੁਸੀਂ ਕੀ ਮੰਨਦੇ ਹੋ?
ਅਸੀਂ ਤਾਂ ਦੋਵੇਂ ਚੀਜ਼ਾਂ ਮੰਨਦੇ ਹਾਂ।
ਵੇਖੋ ਜੀ, ਕ੍ਰਿਸ਼ਨ ਕੁਮਾਰ ਨੂੰ ਅਰੈਸਟ ਕਰਨਾ ਚਾਹੀਦਾ, ਚੀਫ ਇੰਜੀਨੀਅਰ ਦੋਵੇਂ ਫੜਨੇ ਚਾਹੀਦੇ ਨੇ। ਹਾਈ ਕੋਰਟ ਦਾ ਸਿਟਿੰਗ ਜੱਜ ਬੈਠ ਕੇ ਕਰੇ। ਇੱਕ ਐਕਸੀਅਨ ਤੇ ਐਸਡੀਓ ਦਾ ਕੋਈ ਉੱਥੇ ਰੋਲ ਨਹੀਂ ਹੁੰਦਾ, ਚੀਫ ਇੰਜੀਨੀਅਰ ਦਾ ਰੋਲ ਹੈ, ਜਿਨ੍ਹਾਂ ਨੇ ਫਲੱਡ ਗੇਟ ਖੋਲ੍ਹੇ ਨਹੀਂ ਪਹਿਲਾਂ। ਜਦੋਂ ਖੋਲ੍ਹੇ ਨੇ ਤੇ ਪਿਛਲਾ ਖੋਲ੍ਹ ਦਿੱਤਾ ਤੇ ਅਗਲੇ ਨੂੰ ਖੋਲ੍ਹਣ ਦਾ ਟਾਈਮ ਹੀ ਨਹੀਂ ਮਿਲਿਆ ਤੇ ਜਿਹੜਾ ਬੰਨਪੁਰ ਹੈੱਡ ਵਰਕਸ ਆ, ਉਹਦੇ ਸਾਰੇ ਗੇਟ ਟੁੱਟ।
ਧੰਨਵਾਦ ਜੀ। ਸੋ ਇਹ ਸਨ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ, ਜਿਨ੍ਹਾਂ ਨੇ ਮੰਗ ਕੀਤੀ ਆ ਕਿ ਇਹਨਾਂ ਹਾਲਾਤਾਂ ਨੂੰ ਪੈਦਾ ਕਰਨ ਵਾਲੇ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੁੱਖ ਮੰਤਰੀ ਪੰਜਾਬ ਨੂੰ ਦਿੱਲੀ ਦੇ ਵਿੱਚ ਜਾ ਕੇ ਪੰਜਾਬ ਲਈ ਬਣਦੀ ਸਹਾਇਤਾ ਰਾਸ਼ੀ ਜਿਹੜੀ ਆ ਉਹ ਮੰਗਣੀ ਚਾਹੀਦੀ ਆ ਔਰ ਨਾਲ ਦੀ ਨਾਲ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਜਿੱਥੇ ਜਿੱਥੇ ਵੀ ਸਿੱਖ ਵੱਸਦੇ ਆ, ਉਹਨਾਂ ਨੂੰ ਇਹਨਾਂ ਸੇਵਾ ਕਾਰਜਾਂ ਦੇ ਵਿੱਚ ਜ਼ਰੂਰ ਜਿਹੜਾ ਵਾ ਉਹ ਭਾਗ ਲੈਣਾ ਚਾਹੀਦਾ ਵਾ। ਕਲਮ ਨਿਊਜ਼ ਲਈ ਡੇਰਾ ਬਾਬਾ ਨਾਨਕ ਤੋਂ ਕੁਲਦੀਪ ਸਿੰਘ ਜਾਫਲਪੁਰ।